ਸੋ ਅੱਜ ਆਪਾਂ ਬਣਾਉਂਦੇ ਹਾਂ ਬਹੁਤ ਹੀ ਆਸਾਨ ਅਤੇ ਟੇਸਟੀ breakfast recipe, ਜਿਸ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਬੈਟਰ ਤਿਆਰ ਕਰਾਂਗੇ। ਮੈਂ ਲਿੱਤੀ ਹੈ ਇੱਕ ਕੌਲੀ ਸੂਜੀ, ਉਸ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਕਾਲੀ ਮਿਰਚ, ਅੱਧੀ ਕੌਲੀ ਦਹੀਂ ਦੀ ਐਡ ਕੀਤੀ ਹੈ ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਪਾਂ ਇੱਕ ਬੈਟਰ ਤਿਆਰ ਕਰ ਲਾਂਗੇ। ਇਸ ਨੂੰ 15 ਮਿੰਟ ਲਈ ਆਪਾਂ ਰੈਸਟ ਲਈ ਰੱਖ ਦੇਵਾਂਗੇ, ਜਿਹਦੇ ਕਰਕੇ ਕਿ ਸੂਜੀ ਚੰਗੀ ਤਰ੍ਹਾਂ ਫੁੱਲ ਜਾਏਗੀ। ਉਨੀ ਦੇਰ ਲਈ ਆਪਾਂ ਇੱਕ ਸਾਈਡ ਤੇ ਇਸ ਦੀ ਸਟਫਿੰਗ ਤਿਆਰ ਕਰ ਲੈਂਦੇ ਹਾਂ। ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਜਿਹਾ ਆਪਾਂ ਕਰੀ ਪੱਤਾ ਲਿੱਤਾ ਹੈ, ਰਾਈ ਲਵਾਂਗੇ। ਇਸ ਨੂੰ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਹਿੰਗ ਐਡ ਕਰ ਲਾਂਗੇ। ਹਿੰਗ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ। ਪਿਆਜ਼ ਬਰਾਊਨ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਹਲਦੀ ਐਡ ਕਰਾਂਗੇ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਨਮਕ ਟੇਸਟ ਅਨੁਸਾਰ ਆਪਾਂ ਐਡ ਕਰ ਦਾਂਗੇ। ਕੱਟੀ ਹੋਈ ਹਰੀ ਮਿਰਚ ਐਡ ਕਰਾਂਗੇ। ਤੁਸੀਂ ਇਸ ਬੱਚਿਆਂ ਲਈ ਬਣਾ ਰਹੇ ਹੋ, ਸਕਿਪ ਕਰ ਸਕਦੇ ਹੋ। ਦੋ ਬੋਇਲ ਕੀਤੇ ਹੋਏ ਆਲੂ ਮੈਸ਼ ਕਰਕੇ ਐਡ ਕਰ ਰਹੀ ਹਾਂ। ਆਪਾਂ ਚੰਗੀ ਤਰ੍ਹਾਂ ਸਬਜ਼ੀਆਂ ਨੂੰ ਮੈਸ਼ ਕਰਦੇ ਹੋਏ ਥੋੜ੍ਹੀ ਦੇਰ ਲਈ ਭੁੰਨ ਲਵਾਂਗੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਨੀਰ ਮੈਸ਼ ਕੀਤਾ ਹੋਇਆ ਐਡ ਕਰ ਰਹੀ ਹਾਂ ਮੈਂ। ਤੁਸੀਂ ਚਾਹੋ ਤਾਂ ਕੋਈ ਵੀ ਸਬਜ਼ੀਆਂ ਵੀ ਐਡ ਕਰ ਸਕਦੇ ਹੋ। ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕਰ ਰਹੀ ਹਾਂ। ਸਟਫਿੰਗ ਆਪਣੀ ਰੈਡੀ ਆ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਹੁਣ ਜੋ ਬੈਟਰ ਆਪਾਂ ਰੈਸਟ ਲਈ ਰੱਖਿਆ ਸੀਗਾ, ਉਸ ਨੂੰ ਚੈੱਕ ਕਰਦੇ ਹਾਂ। ਦੇਖੋ ਕਿੰਨਾ ਗਾੜ੍ਹਾ ਹੋ ਗਿਆ ਪਹਿਲਾਂ ਨਾਲੋਂ। ਹੁਣ ਇਸ ਵਿੱਚ ਮੈਂ ਕੱਟੀ ਹੋਈ ਸ਼ਿਮਲਾ ਮਿਰਚ ਐਡ ਕਰ ਰਹੀ ਹਾਂ। ਤੁਸੀਂ ਗਾਜਰ ਵਗੈਰਾ, ਮਟਰ ਬਰੀਕ ਪੀਸ ਕੇ ਤੁਸੀਂ ਕੁਛ ਵੀ ਐਡ ਕਰ ਸਕਦੇ ਹੋ। ਅੱਧਾ ਚਮਚ ਖਾਣ ਵਾਲਾ ਸੋਡਾ ਐਡ ਕਰਾਂਗੇ ਤੇ ਇਸ ਬੈਟਰ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਹੁਣ ਇਹ ਬੈਟਰ ਆਪਣਾ ਰੈਡੀ ਆ। ਉਸੇ ਕੜਾਈ ਦੇ ਵਿੱਚ ਮੈਂ ਇੱਕ ਚਮਚ ਤੇਲ ਦਾ ਜਾਂ ਦੇਸੀ ਘਿਓ ਦਾ ਤੁਸੀਂ ਲੈ ਸਕਦੇ ਹੋ, ਐਡ ਕਰਾਂਗੇ ਤੇ ਥੋੜ੍ਹਾ ਜਿਹਾ ਬੈਟਰ, ਇੱਕ ਕੜਛੀ ਦੇ ਅਕੋਰਡਿੰਗ ਬੈਟਰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ।
ਇਸ ਨੂੰ ਥੋੜ੍ਹਾ ਜਿਹਾ ਫੈਲਾ ਲਾਂਗੇ ਬੈਟਰ ਨੂੰ ਤੇ ਜੋ ਸਟਫਿੰਗ ਆਪਾਂ ਤਿਆਰ ਕੀਤੀ ਆ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਤੁਸੀਂ ਜ਼ਿਆਦਾ ਜਾਂ ਥੋੜ੍ਹੀ ਆਪਣੇ ਅਕੋਰਡਿੰਗ ਤੁਸੀਂ ਸਟਫਿੰਗ ਐਡ ਕਰ ਸਕਦੇ ਹੋ। ਤੇ ਇਸ ਦੇ ਉੱਪਰ ਇਸੇ ਤਰ੍ਹਾਂ ਬੈਟਰ ਆਪਾਂ ਦੁਬਾਰਾ ਇੱਕ ਵਾਰੀ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਫੈਲਾ ਦਾਂਗੇ, ਸਟਫਿੰਗ ਨੂੰ ਕਵਰ ਕਰ ਦਾਂਗੇ। ਇਸ ਨੂੰ ਬਿਲਕੁਲ ਸਲੋ ਗੈਸ ਤੇ ਆਪਾਂ ਢੱਕਣ ਦੇ ਕੇ ਪਕਾ ਲਾਂਗੇ। ਦੇਖੋ ਕਿੰਨਾ ਸੋਹਣਾ ਇਹ ਇੱਕ ਸਾਈਡ ਤੋਂ ਕਲਰ ਆ ਗਿਆ, ਪੱਕ ਗਿਆ ਹੈ। 5 ਮਿੰਟ ਵਿੱਚ ਇਹ ਪੱਕ ਗਿਆ ਇੰਨਾ। ਇਸੇ ਤਰ੍ਹਾਂ ਦੂਸਰੀ ਸਾਈਡ ਤੋਂ ਵੀ ਆਪਾਂ ਪਕਾ ਲਾਂਗੇ ਇਸ ਨੂੰ। ਜ਼ਿਆਦਾ ਤੇਲ ਜਾਂ ਘਿਓ ਐਡ ਕਰਨ ਦੀ ਕੋਈ ਜ਼ਰੂਰਤ ਨਹੀਂ, ਇਹ ਬਹੁਤ ਵਧੀਆ ਬਿਨਾਂ ਤੇਲ ਘਿਓ ਦੇ ਹੀ ਪੱਕ ਜਾਂਦਾ ਹੈ। ਬਸ ਦੋਨਾਂ ਸਾਈਡ ਤੋਂ ਚੰਗੀ ਤਰ੍ਹਾਂ ਆਪਾਂ ਇਸ ਨੂੰ ਪਕਾ ਲਵਾਂਗੇ। ਇਹ ਹੁਣ ਰੈਡੀ ਹੈ। ਸੇਮ ਇਸੇ ਤਰ੍ਹਾਂ ਹੀ ਆਪਾਂ ਪ੍ਰੋਸੈਸ ਕਰਾਂਗੇ, ਹੋਰ ਬਣਾ ਲਾਂਗੇ ਤੇ ਇਸ ਨੂੰ ਗ੍ਰੀਨ ਚਟਨੀ ਅਤੇ ਟਮਾਟਰ ਸੌਸ ਦੇ ਨਾਲ ਸਰਵ ਕਰਾਂਗੇ। ਤੁਸੀਂ ਸਟਫਿੰਗ ਵੱਧ ਜਾਂ